Punjab police ਅਤੇ bsf ਦੇ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਸਰਹੱਦ ਪਾਰ ਤੋਂ ਗੈਰ ਕਾਨੂੰਨੀ ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ। Tarantaran police ਅਤੇ bsf ਨੇ ਇਸ ਗਰੋਹ ਦਾ ਪਰਦਾਫਾਸ਼ ਕੀਤਾ ਹੈ ਅਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ 3 ਕਿਲੋ ਤੋਂ ਵਧੇਰੇ ਹੈਰੋਇਨ, ਇੱਕ ਪਿਸਤੌਲ, 5 ਮੈਗਜ਼ੀਨ, 111 ਰੌਂਦ ਅਤੇ 3 ਲੱਖ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ।
bsf ਤੇ punjab police ਲਗਾਤਾਰ ਬਾਰਡਰ ਤੇ ਸਰਚ ਆਪਰੇਸ਼ਨ ਕਰਦੀ ਰਹਿੰਦੀ ਹੈ ਤੇ ਸਮਗਲਰ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਰਿਕਵਰੀ ਕਰ ਰਹੀ ਹੈ। ਜੇ ਤੁਹਾਨੂੰ ਯਾਦ ਹੋਵੇਗਾ, ਜੇ ਕੱਲ੍ਹ ਹੀ ਜਿਹੜੇ ਖਾਲੜਾ ਥਾਣੇ ਦੇ ਵਿੱਚ ਚਾਰ ਵਿਅਕਤੀ ਰਾਜੋਕੇ ਤੋਂ ਅਰੈਸਟ ਕੀਤੇ ਗਏ ਸੀ, ਜਿਨ੍ਹਾਂ ਪਾਸੋਂ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਸੀ ਤੇ ਇਹਨਾਂ ਪਾਸੋਂ ਪਿਸਟਲ ਪਹਿਲਾਂ ਹੀ ਬਰਾਮਦ ਹੋ ਚੁੱਕੇ ਸੀ। ਸੋ ਅੱਜ ਵੀ ਇੱਕ ਜਿਹੜੀ ਇਨਫੋਰਮੇਸ਼ਨ ਹੈ ਉਹ punjab police ਤੇ bsf ਨੂੰ ਮਿਲੀ ਕਿ ਜਸਵਿੰਦਰ ਸਿੰਘ ਸਨ of Karaj Singh, ਜਿਹਨੂੰ ਪਹਿਲਾਂ ਹੀ ਐਸਓਸੀ ਅੰਮ੍ਰਿਤਸਰ ਵੱਲੋਂ ਮੁਕੱਦਮਾ ਨੰਬਰ 30/24 ਦੇ ਵਿੱਚ ਗ੍ਰਿਫਤਾਰ ਕੀਤਾ, ਇਹਦੇ ਘਰ ਦੇ ਵਿੱਚ ਹੋਰ ਜਿਹੜੀ ਨਜਾਇਜ਼ ਸਮੱਗਰੀ ਤੇ ਪਿਸਟਲ ਵਗੈਰਾ ਬਰਾਮਦ ਹੋ ਸਕਦੇ ਨੇ, ਜਿਸ ਤਹਿਤ punjab police ਤੇ bsf ਨੇ ਸਾਂਝਾ ਸਰਚ ਆਪਰੇਸ਼ਨ ਇਸ ਦੇ ਘਰ ਦਾ ਕੀਤਾ। ਸੋ ਸਰਚ ਆਪਰੇਸ਼ਨ ਦੌਰਾਨ ਜਿਹੜੀ ਆ ਬੜੀ ਵੱਡੀ ਸਫਲਤਾ ਹਾਸਲ ਹੋਈ। ਇਸ ਪਾਸੋਂ ਇੱਕ ਜਿਹੜਾ 30 ਦਾ ਸਟਾਰ ਪਿਸਟਲ, ਉਹਦੇ ਦੋ ਮੈਗਜ਼ੀਨ, ਤਿੰਨ ਰੌਂਦ, ਤਿੰਨ ਜਿਹੜੇ ਮੈਗਜ਼ੀਨ ਆ ਉਹ 9 mm ਦੇ ਤੇ 108 ਰੌਂਦ 9 mm, 3 ਕਿਲੋ 124 ਗ੍ਰਾਮ ਦੇ ਕਰੀਬ ਹੈਰੋਇਨ, ਆਪਣਾ 3 ਲੱਖ ਰੁਪਏ ਕੈਸ਼, ਦੋ ਤਰਾਜੂ ਜਿਹੜੇ ਜਿਹਦੇ ਨਾਲ ਇਹ ਹੈਰੋਇਨ ਤੋਲ ਕੇ ਵੇਚਦੇ ਨੇ, ਉਹ ਬਰਾਮਦ ਕੀਤੇ ਨੇ। ਇਸ ਸੰਬੰਧੀ ਥਾਣਾ ਖਾਲੜਾ ਵਿਖੇ FIR number 63 under section 21C NDPS Act ਤੇ 25 ਆਰਮਜ਼ ਐਕਟ ਜਿਹੜਾ ਦਰਜ ਕਰ ਲਿਆ ਗਿਆ ਤੇ ਜਿਹੜਾ ਇਹ ਜਸਵਿੰਦਰ ਸਿੰਘ ਆ, ਇਹ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਜਾਊਗਾ। ਇਹਦੇ ਪਾਸੋਂ ਜਿਹੜੇ ਇਹਨੂੰ ਸ਼ਾਮਲ ਤਫਤੀਸ਼ ਕਰਕੇ ਇਹਦੇ ਪਾਸੋਂ ਪੁੱਛਗਿੱਛ ਕੀਤੀ ਜਾਊਗੀ ਕਿ ਇਸ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਹੋਰ ਕੌਣ-ਕੌਣ ਵਿਅਕਤੀ ਸ਼ਾਮਲ ਨੇ। ਜੋ ਵਿਅਕਤੀ ਵੀ ਇਸ ਤਫਤੀਸ਼ ਦੌਰਾਨ ਤੱਥਾਂ ਦੇ ਆਧਾਰ ਤੇ ਸਾਹਮਣੇ ਆਏ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਊਗਾ। ਮੈਂ ਦੱਸਣਾ ਚਾਹੁੰਦਾ ਕਿ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਜਿੱਥੇ ਹੈਰੋਇਨ, ਡਰੋਨ, ਕੈਸ਼ ਰਿਕਵਰੀ ਤੇ ਪਿਸਟਲਾਂ ਦੀ ਬਰਾਮਦਗੀ ਹੋਈ ਆ, ਇਹ ਇੱਕ bsf ਤੇ punjab police ਦਾ ਜੁਆਇੰਟ ਐਫਰਟ ਹੈ। ਸੋ ਇਹ ਵਾਲੀ ਜਿਹੜੀ ਪ੍ਰਾਪਤੀ ਹੋਈ ਹੈ, ਇਹਦੇ ਵਿੱਚ bsf 103 ਦੇ ਕਮਾਂਡੈਂਟ, ਉਹਨਾਂ ਦੀ ਜੀ ਬ੍ਰਾਂਚ, ਥਾਣਾ ਭਿੱਖੀਵਿੰਡ ਦੀ ਆਪਣਾ ਪੁਲਿਸ ਤੇ ਥਾਣਾ ਖਾਲੜਾ ਦੀ ਪੁਲਿਸ, ਜਿਹੜੇ ਇੰਸਪੈਕਟਰ ਵਿਨੋਦ ਸ਼ਰਮਾ ਨੇ, ਉਹਨਾਂ ਦਾ ਅਹਿਮ ਰੋਲ ਰਿਹਾ। ਸੋ ਇਹਨਾਂ ਵਾਸਤੇ ਜਿਹੜਾ ਇਨਾਮ ਦਾ ਵੀ ਜਿਹੜਾ ਲਿਖ ਕੇ ਮਾਨਯੋਗ ਡੀਜੀਪੀ ਸਾਹਿਬ ਨੂੰ ਭੇਜਿਆ ਜਾਊਗਾ। ਸੋ ਲਗਾਤਾਰ ਬਰਾਮਦਗੀਆਂ ਜਿਹੜੀਆਂ ਉਹ ਇਸ ਸੰਬੰਧੀ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਜਿਹੜੀ ਆ ਆਉਣ ਵਾਲੀ ਇਲੈਕਸ਼ਨ ਆ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਉਹ ਪੀਸਫੁਲ ਤੇ ਸ਼ਾਂਤੀਪੂਰਵਕ ਕਰਵਾਈ ਜਾ ਸਕੇ। Thank you.